ਹਾਂਜੀ, ਸਤਿ ਸ੍ਰੀ ਅਕਾਲ, welcome my new vlog. ਤਾਂ ਪਹਿਲੇ ਮੈਂ ਲਗਾਏ ਸੀਗਾ ਏਅਰਫੋਨ, ਹੁਣ ਮੈਂ ਕੱਟਿਆ ਗਿਆ। ਤੇ ਟਾਈਮ ਆਪਣਾ ਸਾਢੇ ਅੱਠ ਹੋ ਗਏ ਨੇ। ਤੇ ਮੈਂ ਇੱਕ ਸਪੈਸ਼ਲ ਚੀਜ਼ ਤੁਹਾਨੂੰ ਦੱਸਣਾ ਚਾਹਨਾ। ਉਹ ਚੀਜ਼ ਹੈਗੀ ਆ, ਉਹ ਕੈਮਰੇ ਦੇ ਸਾਹਮਣੇ ਵੀ ਨਹੀਂ ਆਉਂਦੀ ਹੈਗੀ ਹੈ। ਮੈਂ ਤੁਹਾਨੂੰ ਦੱਸਾਂਗਾ, ਠੀਕ ਹੈ? ਤੁਸੀਂ ਗੈਸ ਕਰਨਾ ਕੀ ਚੀਜ਼ ਹੈਗੀ ਆ। ਆਹ ਦੇਖੋ, ਆਹ ਦੇਖੀ ਆ? ਕਿੰਨੇ ਕਿੰਨੇ ਦੇਖੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ ਯਾਰ, ਆਹ ਚੀਜ਼ ਹੈਗੀ ਆ, ਕੈਮਰੇ ਦੇ ਸਾਹਮਣੇ ਨਹੀਂ ਆਉਂਦੀ। ਆਹ ਹੈਗੀ ਆ ਜੀ ਮੇਰੀ ਮਾਂ ਹੈਗੀ ਆ, ਤੇ ਆਹ ਖਾ ਲੱਗੀ ਆ ਰੋਟੀ। ਤੇ ਮੈਂ ਕਿਹਾ ਇਹਨਾਂ ਨੂੰ ਥੋੜ੍ਹਾ ਜਿਹਾ ਆਹ Vlog ਸ਼ੂਟ ਕਰਨਾ ਹੈਗਾ, ਤੇ ਥੋੜ੍ਹਾ ਪੂਜਾ ਪਾਠ ਹੋ ਗਿਆ ਇਹਦਾ। ਤੇ ਆਹ ਪਿੱਛੇ ਮੇਰੇ ਮੰਦਰ ਹੈਗਾ, ਤੁਹਾਨੂੰ ਦਿਖਦਾ ਪਿਆ ਕੈਮਰੇ 'ਚ, ਨਹੀਂ ਤਾਂ ਮੈਂ ਥੋੜ੍ਹਾ ਸਾ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ। ਆਹ ਥੋੜ੍ਹਾ ਦੇਖੋ, ਲੱਭਿਆ? ਹਾਂ, ਇਹ ਆਪਣਾ ਮੰਦਰ ਹੈਗਾ। ਪੂਜਾ ਪਾਠ ਕਰਕੇ ਹੁਣ ਮੰਮੀ ਸਾਡੀ ਖਾਂਦੀ ਪਈ ਆ ਰੋਟੀ। ਮੰਮੀ, ਕੀ ਬਣਾਇਆ ਰੋਟੀ 'ਚ? ਹੈਂ, ਸਬਜ਼ੀ ਕਾਹਦੀ ਹੈਗੀ ਆ? ਆ ਮੈਨੂੰ ਲੱਗਦਾ ਗੋਭੀ ਦੀ ਸਬਜ਼ੀ ਹੈਗੀ ਆ ਤੇ ਪੱਤਾ ਗੋਭੀ ਲੱਗਦੀ, ਤੇ ਫੁਲਕੇ ਹੈਗੇ ਨਾਲ, ਆ ਪਾਣੀ ਰੱਖਿਆ ਜਾਂਦਾ। ਨਹੀਂ, ਇਹ ਆਡੀਅੰਸ ਨੂੰ ਬੋਲੋ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵਧੀਆ ਵਧੀਆ Vlog ਆਉਣਗੇ। ਕਿਉਂ ਆਪਣੇ ਪੰਜਾਬੀ 'ਚ ਕਿਉਂ ਹੈਂ ਬੋਲ ਦੋਗੇ ਤੁਸੀਂ ਥੋੜ੍ਹਾ ਜਿਹਾ?
ਆਪੇ ਬੋਲ।
ਤੁਸੀਂ ਤੁਸੀਂ ਬੋਲੋ। ਹਾਂ, ਆਹ ਕੀਤਾ ਕੈਮਰਾ, ਬੋਲੋ ਬੋਲੋ।
ਬੋਲ ਦੇ।
ਉਹ ਮੈਂ ਤਾਂ ਬੋਲਤਾ, ਮੈਂ ਤਾਂ ਪਬਲਿਕ ਨੂੰ ਮੈਂ ਪਤਾ, ਜਿਹੜੇ ਮੇਰੇ Vlog ਦੇਖਦੇ ਪਏ ਆ ਦੋਸਤ ਜਿੰਨੇ ਵੀ ਹੈਗੇ ਆ, ਵੀਰ ਭੈਣ, ਉਹਨਾਂ ਨੂੰ ਮੈਂ ਕਈ ਵਾਰੀ ਬੋਲਿਆ ਹੈਗਾ ਜੀ ਚੈਨਲ ਨੂੰ ਸਪੋਰਟ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, Vlog ਆਣੇ ਵਧੀਆ ਵਧੀਆ। ਤੇ ਠੰਡ ਕਾਫੀ ਹੈਗੀ ਆ, ਰੋਟੀ ਰਾਟੀ ਖਾ ਕੇ ਰਮਾਨ ਗਿਆ ਕਰੋ, ਰੈਸਟ ਕਰੋ ਘਰ। ਤੇ ਕਿਤੇ ਬਾਰਿਸ਼ ਦਾ ਮਾਹੌਲ ਹੈਗਾ ਬਾਹਰ, ਅੱਜ ਦਿਨ ਭਰ ਬਾਰਿਸ਼ ਲੱਗੀ ਰਹੀ ਆ ਮੰਮੀ, ਹਨਾ?
ਐਨ ਵੀ ਪਈ ਆ।
ਇੱਥੇ ਬਰਫ਼ ਵੀ ਪਈ ਹੈਗੀ ਆ ਸਾਡੇ ਇੱਥੇ ਨਾ, ਕੋਲੇ ਪਏ ਬਰਫ਼ ਦੇ ਕੋਲੇ। ਤੁਹਾਡੇ ਇੱਥੇ ਵੀ ਪਏ ਹੋਣ ਨਾ ਕਮੈਂਟ ਕਰਨਾ ਮੈਨੂੰ, ਕਿੰਦੇ ਕਿੰਦੇ ਪਿੰਡ ਪਏ ਹੈਗੇ ਆ ਸਿਟੀ 'ਚ ਦੱਸ ਦਿਓ, ਪਿੰਡ ਵੀ ਨਾ, ਪਿੰਡ ਦਾ ਨਾਮ ਦੱਸ ਦਿਓ ਕਮੈਂਟਾਂ 'ਚ, ਦੇਖ ਲਾਂਗੇ ਆਪਾਂ ਰਿਸਰਚ ਕਰਕੇ ਗੂਗਲ 'ਤੇ। ਤੇ ਬਾਕੀ ਅੱਜ ਤਾਂ ਇੰਨਾ ਹੀ Vlog ਸੀਗਾ। ਆਹ ਸਾਡੀ ਮੰਮੀ ਹੈਗੀ ਹੈ ਜੀ, ਮੈਂ ਕੈਮਰੇ ਦੇ ਸਾਹਮਣੇ ਸ਼ੋਅ ਕਰਤਾ ਹੈਗਾ ਇਹਦਾ ਚਿਹਰਾ। ਤੇ ਵਧੀਆ ਵਧੀਆ Vlog ਮਿਲਣਗੇ, ਮੰਮੀ ਨਾਲ ਵੀ ਆਉਣਗੇ Vlog ਵਧੀਆ ਵਧੀਆ। ਤੇ ਅੱਜ ਤਾਂ ਇੰਨਾ ਹੀ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਚਲੋ ਮਿਲਦੇ ਹਾਂ ਕੋਈ ਨਵੇਂ Vlog ਦੇ ਨਾਲ, ਠੀਕ ਹੈ? Okay, bye.